ਅੱਗੇ ਵਿਆਹ ਹੁੰਦੇ 8-10 ਦਿਨ ਰਿਸ਼ਤੇਦਾਰ ਜਾਂਦੇ, ਆਉਂਦਾ ਮੇਲ ਗੇਲ ਆਉਂਦਾ, ਪਿੰਡ ਚੋਂ ਮੰਜੇ ਇਕੱਠੇ ਕਰਦੇ, ਬੋਲੀਆਂ ਲੋਕ ਪਾਉਂਦਾ, ਹੱਥ ਨੇ ਖਾਂਦੇ ਪੀਂਦੇ ਜੋ ਕੁਛ। ਤੇ ਹੁਣ ਜੇ ਮੇਰਾ ਰਾਤ ਰੱਖ ਲਈ ਤਾਂ ਮੇਰੇ ਖਿਆਲ 4 ਕਿੱਲਿਆਂ ਨੂੰ ਵਾਢਾ ਹੋ ਜਾਊਗਾ।
ਹਾਂ, ਵਾਢਾ ਹੋ ਜਾਊਗਾ।
ਹਾਂ, ਆਹ ਹਾਲ ਹੈ ਭਰਾਵਾ।
ਪਿਆਰ ਬਹੁਤ ਘੱਟ ਗਏ ਬਾਈ ਜੀ, ਹਨਾ?
ਪਿਆਰ ਹੈ ਨਹੀਂ ਬਈ, ਪਿਆਰ ਹੈ ਨਹੀਂ।
ਭਰੱਪਾ ਨਹੀਂ ਰਿਹਾ ਲੋਕਾਂ 'ਚ।
ਪਿਆਰ ਤਾਂ ਤੁਹਾਡਾ ਜਿਹੜੀਆਂ ਹੁਣ ਜਾਇਦਾਦਾਂ ਨੇ ਜਿਹੜੇ ਆ ਕੇ ਰੇਟ ਇਹਨਾਂ ਨੇ ਜਮਾਂ ਜਿਹੜਾ ਮਾੜਾ ਮੋਟਾ ਰਹਿੰਦਾ ਖੁੰਦਾ ਸੀ ਉਹ ਵੀ ਤਲਵਾਰਾਂ ਚਲਾਤੀਆਂ।
ਹਾਂ,
ਅੱਗੇ ਰੂੜੀ ਵਾਲੇ ਥਾਂ ਪਿੱਛੇ ਲੜੀ ਜਾਂਦੇ, ਅੱਗੇ ਭੈਣ ਭਰਾ ਕੋਈ ਅੱਧਾ ਕਿੱਲੇ ਦਾ ਕਿੱਲੇ ਦਾ ਨਹੀਂ ਕੋਈ ਪਰਵਾਹ ਕਰਦਾ ਸੀ, ਪੁੱਛਦਾ ਨਹੀਂ ਸੀ।
ਪਰਵਾਹ ਨਹੀਂ ਕਰਦਾ ਸੀ ਕੋਈ, ਪੁੱਛਦਾ ਦੱਸਦਾ ਹੀ ਨਹੀਂ।
ਹੁਣ ਕੋਈ ਕਿਸੇ 'ਚ ਹੈ ਹੀ ਨਹੀਂ ਕੁਛ। ਹੁਣ ਤਾਂ ਨਾ ਹੀ ਤੁਹਾਡਾ ਜਦੋਂ ਕੋਈ ਖੁਰਾਕ ਹੈ, ਖੁਰਾਕ ਨਾਲ ਹੀ ਤੁਹਾਡਾ ਜਿਹੜਾ ਕਿ ਗੁੱਸਾ ਘਟਣਾ ਸੀ। ਹੁਣ ਜਦੋਂ ਖਾਈ ਸਾਰਾ ਕੁਛ ਹੋ ਜਾਂਦੀ ਹੈ, ਮਾੜੇ ਜਿਹੇ ਨਾਲ ਗੁੱਸੇ ਹੈ। ਹੁਣ ਤਾਂ ਇਹ ਨਹੀਂ ਪਤਾ ਦਾ ਭਰਾ ਭਰਾ ਬੈਠੇ ਕਿਹੜੇ ਵੇਲੇ ਛਿੱਤਰੋ ਛਿੱਤਰੀ ਹੋ ਜਾਂਦੇ।
ਘਰ ਘਰ ਹੀ ਇਹੀ ਮਾਹੌਲ ਆ ਬਾਈ, ਭੈਣ ਭਰਾਵਾਂ 'ਚ ਫਰਕ ਪੈ ਗਏ।
ਘਰ ਘਰ ਹੀ ਹੋ ਗਿਆ, ਸਾਰੇ ਇਹੀ ਹਾਲ ਹੋ ਗਿਆ, ਕੁਛ ਨਹੀਂ ਹੋਇਆ। ਬਾਕੀ ਜਿਹੜਾ ਤੁਹਾਡਾ ਜਿਹੜੇ ਲੀਡਰ ਹੈ, ਇਹਨਾਂ ਨੇ ਤੁਹਾਡੇ ਸਾਰੇ ਪਾੜ ਤੇ, ਇਹਨਾਂ ਨੇ ਕੋਈ ਤੁਹਾਡਾ ਭਰੱਪਾ ਨਹੀਂ ਛੱਡਿਆ ਪਿੰਡ 'ਚ, ਤੁਹਾਡਾ ਕੁਛ ਨਹੀਂ ਛੱਡਿਆ।
ਇਹਨਾਂ ਨੇ ਫਰਕ
ਇਹਨਾਂ ਨੂੰ ਵੋਟ ਰਾਜ ਨੇ ਤੁਹਾਡਾ ਸਾਰਾ ਨੁਕਸਾਨ ਕਰਕੇ ਧਰਤਾ ਤੇ ਕਰੀ ਵੀ ਜਾਂਦੇ ਆ।
ਨੁਕਸਾਨ ਕਰੀ ਜਾਂਦੇ ਆ।
ਹੁਣ ਉੱਤੇ ਤੁਹਾਡਾ ਸਾਰਾ ਕੁਛ ਹੋਈ ਜਾਂਦਾ, ਉੱਤੇ ਸਾਰੇ ਖੁਚੜੀ ਹੈ, ਥੱਲੇ ਲੋਕਾਂ ਨੂੰ ਪਾੜੀ ਜਾਂਦੇ ਆ, ਭੇਡਾਂ ਵਾਂਗੂ ਰੰਗ ਲਾ ਲਾ ਕੇ ਛੱਡੀ ਜਾਂਦੇ ਆ, ਲੋਕ ਥੱਲੇ ਲੜੀ ਜਾਂਦੇ ਆ।
ਹਾਂ, ਲੜੀ ਜਾਂਦੇ ਆ ਸੱਥਾਂ।
ਆਹ ਕੁਛ ਹੋਇਆ ਪਿਆ ਭਰਾਵਾ।